ਰੀਲ ਬੜੀ ਤਗੜੀ ਨਿਕਲਣੀ ਆ, ਜਿਹਦੇ ਗੱਲੋਂ ਭਗਵੰਤ ਮਾਨ ਨੂੰ ਦੰਦਲਾਂ ਪਈਆਂ ਹੋਈਆਂ ਇਸ ਮਸਲੇ ਦੇ ਵਿੱਚ, ਜਿਹੜਾ ਸਾਰੇ ਦੀਆਂ ਸਾਰੇ ਚੁੱਪ ਬੈਠੇ ਆ, ਕਿਤੇ ਨਾ ਕਿਤੇ ਕੋਈ ਕਾਰਨ ਆ। ਨਾ ਤਾਂ ਕੋਈ ਐਸਐਸਪੀ ਨੂੰ ਕੁਛ ਹੋਇਆ, ਨਾ ਹੀ ਕੋਈ ਡੀਐਸਪੀ, ਨਾ ਕੋਈ ਐਸਐਚਓ, ਨਾ ਕੋਈ ਸੀਏ ਸਟਾਫ। ਰੱਖ ਲਓ, ਇਹ ਸਾਜ਼ਿਸ਼ ਤਗੜੀ ਆ। ਐਸਐਸਪੀ ਦੀ, ਸੀਏ ਸਟਾਫ ਦੀ ਇਹਦੇ ਨਾਲ ਕੀ ਦੁਸ਼ਮਣੀ ਆ? ਕੋਈ ਦੁਸ਼ਮਣੀ ਨਹੀਂ ਗੀ।
ਬਾਈ ਜੀ, ਕੀ ਲੱਗਦਾ ਸਰਕਾਰ ਕਿਉਂ ਚੁੱਪ ਬੈਠੀ ਆ, ਕਿਉਂ ਨਰਿੰਦਰਦੀਪ ਦੇ ਕਾਤਲਾਂ ਨੂੰ ਸਜ਼ਾ ਨਹੀਂ ਦੇ ਰਹੀ?
ਸਰਕਾਰ ਖੁਦ ਚੁੱਪ ਆ। ਇਹ ਅਸੀਂ ਤਾਂ ਆਪ ਵੇਖੀ ਜਾਂਦੇ ਵੀ ਕੀ ਹੋ ਗਿਆ, ਜਿਹੜਾ ਇੰਨਾ ਬੰਦਾ ਵਿਧਾਨ ਸਭਾ ਦੇ ਵਿੱਚ ਡੱਡੂ ਨਾਲੋਂ ਜ਼ਿਆਦਾ ਬੁੜਕਦਾ ਹੋਵੇ, ਡੱਡੂ ਘੱਟ ਬੁੜਕਦਾ ਤੇ ਭਗਵੰਤ ਮਾਨ ਜ਼ਿਆਦਾ ਬੁੜਕਦਾ, ਔਰ ਜਿਹੜਾ ਕਹਿ ਲਓ ਪੰਜਾਂ ਵਾਲੀ ਖਿੱਦੋ ਘੱਟ ਬੁੜਕਦੀ ਆ ਤੇ ਅਮਨ ਅਰੋੜਾ ਜ਼ਿਆਦਾ ਬੁੜਕਦਾ। ਹੁਣ ਇਹ ਇੰਨੇ ਬੁੜਕਣ ਵਾਲੇ ਬੰਦੇ ਆ ਜਿਹੜੇ ਵਿਧਾਨ ਸਭਾ ਦੇ ਵਿੱਚ, ਉਹ ਇਸ ਮਸਲੇ ਤੇ ਕਿਉਂ ਚੁੱਪ ਆ? ਇਹੀ ਇਕੱਲੇ ਨਹੀਂ, ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਹੀ ਚੁੱਪ ਆ, ਕਿਸੇ ਨੇ ਵੀ ਨਹੀਂ ਗੱਲ ਕੀਤੀ। ਇਹ ਜਿਹੜਾ ਕਹਿ ਲਓ ਕਿਤੇ ਨਾ ਕਿਤੇ ਮੇਰਾ ਕੁਲਦੀਪ ਭਰਾ ਜੀ, ਮੈਂ ਆਇਆ ਸੀ ਜਿਸ ਦਿਨ ਬਠਿੰਡੇ ਇਹਨਾਂ ਨੇ ਇਕੱਠ ਰੱਖਿਆ ਸੀਗਾ, ਮੈਂ ਉਹਦੇ ਵੀ ਮੀਡੀਆ ਦੇ ਵਿੱਚ ਇਹ ਬਿਆਨ ਦਿੱਤਾ ਸੀਗਾ ਕਿ ਅੱਜ ਦੀ ਆਖੀ ਯਾਦ ਰੱਖ ਲਓ, ਇਹ ਸਾਜ਼ਿਸ਼ ਤਗੜੀ ਆ। ਐਸਐਸਪੀ ਦੀ, ਸੀਏ ਸਟਾਫ ਦੀ ਇਹਦੇ ਨਾਲ ਕੀ ਦੁਸ਼ਮਣੀ ਆ? ਕੋਈ ਦੁਸ਼ਮਣੀ ਨਹੀਂ ਗੀ। ਇਹਦੇ ਵਿੱਚ ਕੋਈ ਨਾ ਕੋਈ ਰੀਲ ਬੜੀ ਤਗੜੀ ਨਿਕਲਣੀ ਆ, ਜਿਹਦੇ ਗੱਲੋਂ ਭਗਵੰਤ ਮਾਨ ਨੂੰ ਦੰਦਲਾਂ ਪਈਆਂ ਹੋਈਆਂ ਇਸ ਮਸਲੇ ਦੇ ਵਿੱਚ, ਜਿਹੜਾ ਸਾਰੇ ਦੀਆਂ ਸਾਰੇ ਚੁੱਪ ਬੈਠੇ ਆ, ਕਿਤੇ ਨਾ ਕਿਤੇ ਕੋਈ ਕਾਰਨ ਆ। ਨਾ ਤਾਂ ਕੋਈ ਐਸਐਸਪੀ ਨੂੰ ਕੁਛ ਹੋਇਆ, ਨਾ ਹੀ ਕੋਈ ਡੀਐਸਪੀ, ਨਾ ਕੋਈ ਐਸਐਚਓ, ਨਾ ਕੋਈ ਸੀਏ ਸਟਾਫ। ਬਸ ਉਹਨਾਂ ਨੂੰ ਪਤਾ ਵੀ ਵੱਟਣਾ ਹੀ ਕੁਛ ਨਹੀਂ ਜਾਣਾ। ਔਰ ਜਿੰਨਾ ਚਿਰ ਇਹ ਮੈਨੂੰ ਲੱਗਦਾ ਕਿ ਇਹ ਜਿਹੜਾ ਰੰਗ ਆ ਉਹ ਚੰਗਾ ਨਹੀਂ ਫੜਦਾ ਪੰਜਾਬ ਲੈਵਲ ਤੇ, ਓਨਾ ਚਿਰ ਉਹਨਾਂ ਦੋਸ਼ੀਆਂ ਨੂੰ ਅੰਦਰ ਨਹੀਂ ਕੀਤਾ ਜਾਣਾ। ਔਰ ਪਤਾ ਲੱਗਣਾ ਚਾਹੀਦਾ ਵੀ ਇਹ ਹੋਇਆ ਕੀ ਆ। ਇਹ ਕਿਤੋਂ ਨਾ ਕਿਤੋਂ ਸਾਜ਼ਿਸ਼ ਤਗੜੀ ਨਿਕਲਣੀ ਆ, ਕੋਈ ਨਾ ਕੋਈ ਯਾਦ ਰੱਖੋ ਤਗੜਾ ਬੰਦਾ ਨਿਕਲੂਗਾ। ਜੇ ਨਾ ਨਿਕਲੇ ਤੁਸੀਂ ਮੈਨੂੰ ਕਹਿ ਦਿਆ ਜੀ।
ਬਾਈ ਜੀ, ਅਮਨ ਅਰੋੜਾ ਤੱਕ ਵੀ ਪਹੁੰਚ ਕੀਤੀ ਆ ਪਰਿਵਾਰ ਨੇ, ਤੁਸੀਂ ਅਮਨ ਅਰੋੜਾ ਦਾ ਨਾਮ ਲਿਆ ਕਿ ਇਹ ਵਿਧਾਨ ਸਭਾ 'ਚ ਬੋਲਦੇ ਸੀ, ਤੇ ਕੀ ਅੱਜ ਕਿਉਂ ਚੁੱਪ ਹੈ ਜੀ?
ਪੰਜਾਂ ਦੀ ਕਿੱਥੋਂ ਆ ਇਹ ਅਮਨ? ਉਹੀ ਤਾਂ ਗੱਲ ਆ, ਚੁੱਪ ਕਿਹੜੀ ਗੱਲੋਂ ਆ? ਬਾਜਵਾ ਦਾ ਨਹੀਂ ਮਸਲਾ ਪੰਜਾਬ ਦਾ, ਅੱਗੋਂ ਵਿਰੋਧੀ ਧਿਰ ਤਾਂ ਨਹੀਂ ਉਹ। ਅਸੀਂ ਤਾਂ ਜਿਹੜਾ ਕਹਿ ਲਓ ਡੱਡੂ ਤੋਂ ਜ਼ਿਆਦਾ ਬੁੜਕਣ ਵਾਲੇ ਭਗਵੰਤ ਮਾਨ ਨੂੰ ਵੀ ਕਹਿੰਦੇ ਵੀ ਚੱਕਰ ਕੀ ਆ, ਤੁਸੀਂ ਦੱਸੋ ਕਿਉਂ ਚੁੱਪ ਬੈਠੇ ਇਸ ਮਸਲੇ ਤੇ, ਜਦੋਂ ਉਹਨਾਂ ਦੇ ਮਸਲਾ ਧਿਆਨ ਦੇ ਵਿੱਚ ਆ। ਭਗਵੰਤ ਮਾਨ ਤਾਂ ਸੋਸ਼ਲ ਮੀਡੀਆ ਵੇਂਹਦਾ ਹੀ ਬੜਾ, ਹੁਣ ਇੱਥੇ ਨਾਅਰਾ ਲਾਈ ਜਾਂਦੇ ਆ ਭਗਵੰਤ ਮਾਨ ਹੋਸ਼ 'ਚ ਆਓ, ਹੋਸ਼ 'ਚ ਆਵੇ ਕਿੱਥੇ? ਉਦੋਂ ਹੋਸ਼ 'ਚ ਨਹੀਂ ਆਇਆ ਜਾਣਾ। ਇਹ ਜਿੰਨੇ ਇਹਨਾਂ ਦੇ ਐਮ ਐਲ ਏ ਉਹ ਸਾਰੇ ਭਾਂਡੇ ਮਾਂਜ ਹੋਏ ਪਏ ਆ। ਇਹ ਉਹ ਭਾਂਡੇ ਭਗਵੰਤ ਮਾਨ ਦੇ ਮਾਂਜਦੇ ਆ, ਭਗਵੰਤ ਮਾਨ ਭਾਂਡੇ ਇਕੱਠੇ ਕਰਕੇ ਕੇਜਰੀਵਾਲ ਦੇ ਅੱਗੇ ਰੱਖ ਦਿੰਦਾ। ਤਾਂ ਮੈਨੂੰ ਨਹੀਂ ਲੱਗਦਾ ਕੁਛ ਨਿਬੜੂਗਾ ਜਾਂ ਲਿਓ ਕਹੂਗਾ। ਇਹ ਜਿਹੜਾ ਆਪਾਂ ਨੂੰ ਜਿਹੜਾ ਕਹਿ ਲਓ ਇਹ ਸੰਘਰਸ਼ ਆ ਉਹ ਤਗੜਾ ਕਰਨਾ ਪੈਣਾ ਬਹੁਤ ਹੀ ਜ਼ਿਆਦਾ। ਅਸੀਂ ਪਰਿਵਾਰ ਦੇ ਨਾਲ ਆ, ਜਿੱਥੇ ਸਾਨੂੰ ਠੱਲਣਗੇ ਅਸੀਂ ਨਾਲ ਖੜ੍ਹੇ ਹਾਂ, ਅਸੀਂ ਇਨਸਾਫ ਦਿਵਾਵਾਂਗੇ। ਗੱਲ ਇਹ ਇਕੱਲੇ ਇਸ ਭਰਾ ਦੀ ਨਹੀਂ ਗੀ, ਇਸ ਪਰਿਵਾਰ ਦੀ ਨਹੀਂ, ਇਹ ਕੱਲ੍ਹ ਨੂੰ ਵਿਪਤਾ ਕਿਸੇ ਤੇ ਬੀਤ ਸਕਦੀ ਆ ਜੀ।
ਬਾਈ ਜੀ ਵਿਸ਼ਵਦੀਪ ਜੀ, ਗੱਲ ਕੀਤੀ ਜਾਵੇ ਪੰਜਾਹ ਦਿਨ ਦਾ ਸਮਾਂ ਹੋਇਆ, ਪਰ ਭਗਵੰਤ ਮਾਨ ਆ ਜਿਹੜਾ ਉਹ ਆਏ ਦਿਨ ਹਰੇਕ ਮਸਲੇ ਤੇ ਟਵੀਟ ਕਰ ਦਿੰਦਾ, ਪਰ ਇਸ ਮਸਲੇ ਤੇ ਕਿਉਂ ਟਵੀਟ ਨਹੀਂ ਕੀਤਾ?
ਦੇਖੋ, ਉਹਨਾਂ ਦੇ ਇੱਕ ਬੱਚਾ,
ਉਹਦੇ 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 ਗੂਠੇ ਤੇ ਨਾ ਗੂਠੇ ਪੱਕੇ ਹੋਏ ਉਹਦੇ ਤੇ ਗੂਠੇ ਪੱਕੇ ਆ, ਤਾਂ ਕਰਕੇ ਨਹੀਂ ਹੋਇਆ ਜਾਂਦਾ। ਇਹ ਜਿਹੜਾ ਕਹਿ ਲਓ ਸਿਰਫ ਤੇ ਸਿਰਫ ਵੱਡੇ ਭਾਈ ਗੱਲ ਉੱਥੇ ਇਹੀ ਆਉਂਦੀ ਆ ਕਿ ਇਹ ਟਵੀਟ ਜਦੋਂ ਮਸਲਾ ਰੱਖਣਾ ਨਹੀਂ ਚਾਹੁੰਦੇ, ਉਹ ਵਿਖਾਉਣਾ ਨਹੀਂ ਚਾਹੁੰਦੇ ਵੀ ਮਸਲਾ ਸਾਡੇ ਧਿਆਨ ਦੇ ਵਿੱਚ ਆ, ਪਰ ਸਾਰਾ ਕੁਝ ਉਹਨਾਂ ਦੇ ਧਿਆਨ ਦੇ ਵਿੱਚ ਆ, ਕੋਈ ਉਹਨਾਂ ਤੋਂ ਕੁਝ ਬਾਹਰ ਨਹੀਂ ਗਾ। ਇਹ ਗੱਲ
ਪਰਿਵਾਰ ਨੇ ਸੀਐਮ ਭਗਵੰਤ ਮਾਨ ਨੂੰ ਮਿਲਣ ਲਈ ਅਪੀਲ ਕੀਤੀ ਹੈ, ਕਿਹਾ ਕਿ ਸੀਐਮ ਭਗਵੰਤ ਮਾਨ ਸਾਡੇ ਤੱਕ ਪਹੁੰਚ ਕਰੇ, ਅਸੀਂ ਮਿਲਣਾ ਚਾਹੁੰਦੇ ਹਾਂ। ਕੀ ਭਗਵੰਤ ਮਾਨ ਨੂੰ ਮਿਲ ਕੇ ਇਨਸਾਫ ਮਿਲ ਜੂ ਪਰਿਵਾਰ ਨੂੰ?
ਨਹੀਂ। ਭਗਵੰਤ ਮਾਨ ਦੇ ਕਿਹੜਾ ਧਿਆਨ ਚੋਂ ਬਾਹਰ ਨਹੀਂ ਮਹਾਰਾਜ, ਉਹ ਤਾਂ ਵਿਚਾਰੇ ਡੁੱਬਦਿਆਂ ਨੂੰ ਤਿਨਕੇ ਦਾ ਸਹਾਰਾ ਸਾਰੇ ਪਾਸੇ ਜਾਣਗੇ। ਪਰ ਜਿਹੜਾ ਭਗਵੰਤ ਮਾਨ ਆ, ਭਗਵੰਤ ਮਾਨ ਜਿਹੜਾ ਕਹਿ ਲਓ ਜਿਹੜਾ ਆਪ ਮੈਨੂੰ ਲੱਗਦਾ ਇਹ ਆਪ ਦਾ ਫੈਸਲਾ ਆਪ ਨਹੀਂ ਲੈ ਸਕਦਾ। ਇਹ ਕੇਜਰੀਵਾਲ ਦੇ ਪੁੱਛੇ ਤੋਂ ਬਿਨਾਂ ਇਕੱਲਾ ਸਮਝ ਲਓ ਵੀ ਹੱਗਣ ਮੂਤਨ ਨਹੀਂ ਜਾਂਦਾ, ਉਹ ਇਸ ਤੋਂ ਹੋਰ ਕੁਝ ਨਹੀਂ ਕਰ ਸਕਦਾ। ਇਹ ਇਹ ਯਾਦ ਰੱਖੋ, ਇਹ ਸਾਜ਼ਿਸ਼ ਬਹੁਤ ਤਗੜੀ ਲੱਗ ਰਹੀ ਆ, ਸਾਰੇ ਜਾਂਚ ਕਰਨੀ ਚਾਹੀਦੀ ਆ। ਕਿਉਂ ਨਹੀਂ ਹੋ ਰਹੀ ਜਾਂਚ, ਸਾਨੂੰ ਇਸ ਗੱਲ ਦਾ ਪਤਾ ਨਹੀਂ। ਮੈਂ ਤਾਂ ਉਸ ਦਿਨ ਬਾਈ ਜੀ ਨੂੰ ਵੀ ਕਹਿਤਾ ਸੀਗਾ ਵੀ ਇਹ ਕੁਛ ਨਹੀਂ ਵੀ ਟੀਚਣਾ ਇੱਥੇ, ਤੇ ਉਹਦੇ ਹੋਰ ਵੀ ਦੋ ਚਾਰ ਪੱਤਰਕਾਰ।
ਕੀ ਕੀ ਲੱਗਦਾ ਇਸ ਜਗ੍ਹਾ ਨਾਲ ਨੌਜਵਾਨਾਂ ਨੂੰ ਕੁੱਟ-ਕੁੱਟ ਕੇ ਕਿ ਪੰਜਾਬ ਸਰਕਾਰ ਆ ਜਿਹੜਾ ਔਰ ਰਾਜ ਕਰੇਗੀ? ਜੇਕਰ ਗੱਲ ਕੀਤੀ
ਬਹੁਤ ਵਧੀਆ, ਬਹੁਤ ਵਧੀਆ ਰਾਜ ਕਰੂ। ਰਾਜ ਹੀ ਉਹਨਾਂ ਨੇ ਕੀਤਾ ਜਿਨ੍ਹਾਂ ਨੇ ਇਹੋ ਜਿਹੇ ਦੰਗੇ ਕੀਤੇ ਆ। ਇਹ ਯਾਦ ਰੱਖੋ ਗੱਲ, ਰਾਜਿਆਂ ਨੇ ਵੀ ਐਂ ਕੀਤਾ, ਅੰਗਰੇਜ਼ਾਂ ਨੇ ਵੀ ਐਂ ਕੀਤਾ ਤੇ ਅੱਜ ਝਾੜੂ ਵਾਲਿਆਂ ਨੇ ਵੀ ਐਵੇਂ ਕੀਤਾ। ਇਹ ਬੰਦੇ ਬੜੇ ਸ਼ਰੀਫ ਸੀਗੇ, ਇਹਨਾਂ ਤੇ ਕਿਸੇ ਨੇ ਜਾਦੂ ਟੂਣਾ ਕਰਾਤਾ, ਜਿਹੜੀ ਜਨਰਲ ਡਾਇਰ ਦੀ ਆਤਮਾ ਸੀ ਉਹ ਭਗਵੰਤ ਮਾਨ ਤੇ ਕੇਜਰੀਵਾਲ 'ਚ ਘੁਸ ਜਾਂਦੀ ਆ, ਤਾਂ ਕਰਕੇ ਇਹ ਕੰਮ ਐ ਹੋ ਰਿਹਾ।
ਪਰ ਸ਼ਹੀਦ ਭਗਤ ਸਿੰਘ ਦੀਆਂ ਫੋਟੋ ਲਾਈਆਂ ਜਾਂਦੀਆਂ ਨੇ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਏ ਆ। ਕੀ ਲੱਗਦਾ ਤੁਹਾਨੂੰ ਲੋਕਾਂ ਨੂੰ ਸੜਕਾਂ ਤੇ ਭੱਜ ਭੱਜ ਕੇ ਜਾਂ ਸੜਕਾਂ ਤੇ ਰੋਸ ਮੁਜ਼ਾਹਰੇ ਕਰ ਕਰਕੇ ਫਿਰ?
ਮੈਂ ਤੁਹਾਨੂੰ ਕਹਿਣਾ ਜਿਹੜਾ ਭਗਵੰਤ ਮਾਨ ਆ ਨਾ, ਤੁਸੀਂ ਜਨਰਲ ਡਾਇਰ ਨੂੰ ਭੁੱਲ ਜਾਓਗੇ। ਇਹ ਕੌਲੀ ਝੱਟ ਬਹੁਤ ਤਗੜਾ ਏ, ਤੁਸੀਂ ਛੱਡ ਦਿਓ ਇਹਨੂੰ, ਇਹਨੂੰ ਕੁਰਸੀ ਚਾਹੀਦੀ, ਇਹਦਾ ਕੋਈ ਪਤਾ ਨਹੀਂ ਕਿਤੇ ਬੀਜੇਪੀ ਛਾਲ ਠੋਕ ਜੇ। ਇਹਦਾ ਇਹਨੇ ਇਹਨੇ ਇੰਨਾ ਕੁ ਫਸਣਾ ਆਉਣ ਵਾਲੇ ਟਾਈਮ ਦੇ ਵਿੱਚ, ਜਾਂ ਤਾਂ ਬਾਹਰ ਭੱਜੂਗਾ ਜਾਂ ਇਹ ਕਿਤੇ ਹੋਰ ਜਾਊਗਾ। ਇਹ ਨੋਟ ਕਰੋ ਗੱਲ, ਜਿਹੜਾ ਕਹਿ ਲਓ ਕਿ ਜਿੰਨੇ ਜ਼ੁਲਮ ਕਰੀ ਜਾਂਦਾ ਆਮ ਲੋਕਾਂ ਤੇ ਜਾਂ ਦੂਜੇ ਨੇਤਾ ਤੇ, ਇਹਨੂੰ ਜਵਾਬਦੇਹੀ ਹੋਣਾ ਪੈਣਾ। ਇਹ ਅੱਜ ਦੇਖੀ ਯਾਦ ਰੱਖੋ, ਪੰਜਾਬ ਛੱਡ ਕੇ ਭੱਜੂਗਾ।
ਤੁਸੀਂ ਕਹਿੰਦੇ ਹੋ ਬੀਜੇਪੀ 'ਚ ਘੁਸ ਸਕਦਾ, ਸੀਐਮ ਭਗਵੰਤ ਮਾਨ ਨੇ ਤਾਂ ਹੁਣ ਤੱਕ ਟੱਕਰ ਹੀ ਪੀਐਮ ਮੋਦੀ ਨਾਲ ਲਈ ਰੱਖੀ ਹੈ।
ਇਹ ਕੁਝ ਵੀ ਕਰ ਸਕਦਾ।
ਹੁਣ ਵੀ ਕਹਿੰਦੇ ਕਿ ਸੀਐਮ ਭਗਵੰਤ ਮਾਨ ਆ ਜਿਹੜੇ ਨਰਿੰਦਰ ਮੋਦੀ ਨੂੰ ਕਰਦੇ ਰਹਿੰਦੇ ਆ ਜੀ।
ਇਹ ਟੱਕਰ ਦੀਪ ਬੱਸਾਂ ਵਾਲਿਆਂ ਨੂੰ ਵੀ ਦਿੰਦੇ ਹੁੰਦੇ ਸੀ, ਅੱਜ ਉਹ ਇਹਨਾਂ ਦੇ ਨਾਲ ਹੀ ਬਹਿੰਦਾ ਉੱਥੇ ਜਾ ਕੇ। ਇਹ ਟੱਕਰ ਵਿਕਰਮਜੀਤ ਮਜੀਠੀਏ ਨੂੰ ਦਿੰਦੇ ਸੀ ਤੇ ਉਹਦੇ ਪੀਏ ਨੂੰ ਦਿੰਦੇ ਸੀਗੇ, ਤੇ ਉਹ ਪੀਏ ਉਹਨਾਂ ਦੇ ਨਾਲ ਹੀ ਜਾਂਦਾ ਰਿਹਾ ਜਿਹੜਾ।